Ludhiana ਪੁਲਿਸ ਵੱਲੋਂ ਮੁਸਤੈਦੀ ਨਾਲ ਕਾਰਵਾਈ ਕਰਦਿਆਂ ਸ਼ਿਵ ਸੈਨਾ ਆਗੂ ਤੇ ਹਮਲੇ ਨੂੰ ਟਰੇਸ ਕਰਦਿਆਂ ਦੋ ਦੋਸ਼ੀਆਂ ਨੂੰ ਫਤਿਹਗੜ੍ਹ ਸਾਹਿਬ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਇੱਕ ਐਕਟਿਵਾ ਬਰਾਮਦ ਕੀਤੀ ਗਈ ਹੈ। ਉਸ ਤੋਂ ਇਲਾਵਾ ਅਗਲੀ ਜਾਂਚ ਪੁਲਿਸ ਕਰ ਰਹੀ ਹੈ। ਇਹ ਦੋਵੇਂ ਮੁਲਜ਼ਮ Ludhiana ਦੇ ਟਰਾਂਸਪੋਰਟ ਨਗਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਮੁਲਜ਼ਮਾਂ ਨੂੰ ਫਤਿਹਗੜ੍ਹ ਸਾਹਿਬ ਨੇੜੇ ਬਾਬਾ ਬੰਦਾ ਸਿੰਘ ਇੰਜੀਨੀਅਰਿੰਗ ਕਾਲਜ ਦੇ ਨੇੜੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਇੱਕ ਦੀ ਗ੍ਰਿਫਤਾਰੀ ਹੋਣੀ ਅਜੇ ਬਾਕੀ ਹੈ। ਜੋ ਸਕੂਟਰੀ ਲੈ ਕੇ ਗਏ ਸੀ ਨਾਲ, ਉਸ ਨੂੰ ਵੀ ਪੁਲਿਸ ਨੇ ਰਿਕਵਰ ਕਰ ਲਿਆ ਹੈ। ਫਤਿਹਗੜ੍ਹ ਸਾਹਿਬ ਤੋਂ ਇਹਨਾਂ ਦੋਵਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਮੁਲਜ਼ਮ ਦੀ ਗ੍ਰਿਫਤਾਰੀ ਹਜੇ ਬਾਕੀ ਹੈ। ਕੁਲਦੀਪ ਚਾਹਲ ਨੇ ਕਿਹਾ ਕਿ ਬੜੀ ਤਕਨੀਕੀ ਜਾਂਚ ਤੋਂ ਬਾਅਦ ਦੋਵਾਂ ਮੁਲਜ਼ਮਾਂ ਤੱਕ ਪਹੁੰਚਿਆ ਗਿਆ ਹੈ। ਉਹਨਾਂ ਨੂੰ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਨੇੜੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਫਿਲਹਾਲ ਆਗੂਆਂ ਦਾ ਐਲਾਨ ਸੀ ਕਿ 6 ਜੁਲਾਈ ਨੂੰ ਜਿਹੜਾ Ludhiana ਬੰਦ ਕੀਤਾ ਜਾਵੇਗਾ, ਉਸ ਕਾਲ ਨੂੰ ਉਹਨਾਂ ਵੱਲੋਂ ਵਾਪਸ ਲੈ ਲਿਆ ਗਿਆ ਹੈ। ਹੋਰ ਕੀ ਕਿਹਾ ਹੈ ਉਹਨਾਂ ਪੁਲਿਸ ਮੁਲਾਜ਼ਮਾਂ ਨੇ ਜਾਂ ਸੀਪੀ Ludhiana ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਜਿਹੜਾ ਸਵੇਰੇ 11:40 ਤੇ ਸੰਦੀਪ ਥਾਪਰ, ਜਿਹੜਾ ਸ਼ਿਵ ਸੈਨਾ ਦਾ ਲੀਡਰ ਸੀਗਾ, ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ। ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ, ਇੱਕ ਫੰਕਸ਼ਨ 'ਚ ਗਿਆ ਸੀਗਾ, ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ, ਜਿਹੜਾ ਸਰਬਜੀਤ ਸਿੰਘ ਹੈ, ਹਰਜੋਤ ਸਿੰਘ ਹੈ, ਟਹਿਲ ਸਿੰਘ ਹੈ, ਤੇ ਇਹਨਾਂ ਨੇ ਸ਼ਾਰਪ ਐਜ ਵੈਪਨ ਤੋਂ, ਕਿਰਪਾਨ ਦੇ ਨਾਲ ਸੰਦੀਪ ਥਾਪਰ ਤੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ। ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ, ਬਾਅਦ 'ਚ ਉਹਨਾਂ ਨੂੰ ਡੀਐਮਸੀ 'ਚ ਰੈਫਰ ਕੀਤਾ, ਜਿਹਦਾ ਉੱਥੇ ਇਲਾਜ ਚੱਲ ਰਿਹਾ ਤੇ ਨਾਓ ਉਹ ਸਟੇਬਲ ਹੈਗਾ। ਉਸ ਦੇ ਉੱਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ। ਇੱਕ ਬਹੁਤ ਹੀ ਡੀਜੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਅਨੁਸਾਰ close coordination with other district, Khanna, Fatehgarh Sahib, ਉਹਨਾਂ ਨੇ ਇੱਕ ਜੁਆਇੰਟ ਟੀਮਾਂ ਅਸੀਂ ਬਣਾਈਆਂ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤਿਹਗੜ੍ਹ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ ਤੇ ਕੁਝ ਦੇਰ ਪਹਿਲਾਂ ਤੋਂ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ। ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤਿਹਗੜ੍ਹ ਸਾਹਿਬ ਹੈ, ਉਹ ਤੁਹਾਨੂੰ ਥੋੜਾ ਬਰੀਫ ਕਰਨਗੇ।
ਸਰ, ਮੋਟਿਵ ਕੀ ਸੀਗਾ ਸਿਰਫ?
ਮੈਂ ਥੋੜਾ ਅਰੈਸਟ ਕੀ
सर, एक बार हिंदी में भी बता दीजिए।
ਕੋਈ ਗੱਲ ਨਹੀਂ, ਆਪਾਂ 1 ਟੂ 1 ਕਰ ਲਾਂਗੇ।
ਜੀ, ਅੱਜ ਜੀ ਜੋ Ludhiana ਦੀ ਵਾਰਦਾਤ ਸੀ, ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਸੀਪੀ ਸਾਹਿਬ Ludhiana ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਇੱਕ ਮੈਨਹੰਟ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ, ਜਿਹੜੇ ਅੱਜ ਦੇ ਦੋ ਅਕਿਊਜ਼ਡ ਸੀ ਉਹਨਾਂ ਨੂੰ ਲੱਭਣ ਦੇ ਲਈ। ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ, ਉਹਦੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ। ਜੁਆਇੰਟ ਰੇਡ ਦੇ ਵਿੱਚ Ludhiana ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ, ਜਿਹਦੇ ਵਿੱਚ ਡੀਐਸਪੀ ਸੁਖਨਾਥ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀਆਈਏ ਇੰਚਾਰਜ ਉਸ ਟੀਮ ਦਾ ਹਿੱਸਾ ਸੀ। ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ਡ ਨੂੰ ਅਰੈਸਟ ਕੀਤਾ ਤੇ Ludhiana ਪੁਲਿਸ ਨੂੰ ਹੈਂਡਓਵਰ ਕੀਤਾ। Thank you.
Thank you. ਦੇਖੋ, ਹਜੇ ਕੁਝ ਦੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ। ਇਹਦੇ ਡਿਟੇਲ ਐਗਜ਼ਾਮਿਨ ਕਰਾਂਗੇ, ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ, ਉਹਦੇ ਬਾਰੇ ਅਸੀਂ ਕਹਿ ਸਕਦੇ ਹਾਂ। ਅਸੀਂ ਆਲ ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਨਿਹੰਗ ਸਿੰਘ ਨੇ ਇਹਨਾਂ ਨੇ ਬਾਣਾ ਪਾਇਆ ਹੋਇਆ ਸੀਗਾ ਇਹਦਾ।
ਨਹੀਂ, ਬਿਲਕੁਲ ਇਹ ਇਹਨਾਂ ਨੇ ਨਿਹੰਗ ਹੀ ਹੈ। ਇਹਨਾਂ ਨੇ ਬਾਣਾ ਮਤਲਬ ਇਹ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਏ, ਇਹ ਨਿਹੰਗ ਹੀ ਹੈ। ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ, ਉਹ ਨਿਕਲਵਾ ਰਹੇ ਹਾਂ। ਤੋ ਤਾਂਹੀਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜ਼ੈਕਟ ਕੋਈ ਮੋਟਿਵ ਜਾਂ ਕੋਈ ਰੀਜਨ ਹੈ, ਉਹ ਅਸੀਂ ਐਗਜ਼ੈਕਟ ਬਤਾ ਪਾਵਾਂਗੇ।
ਯਾਰ, ਵਨ ਬਾय ਵਨ ਕਰ ਲਓ ਯਾਰ, ਇੱਕ ਕਰ ਲਓ।
ਕਿਸ ਦਲ ਤੋਂ ਨੇ ਇਹ?
ਇਹ
ਬਾਬਾ ਬੁੱਢਾ ਦਲ ਤੋਂ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਅੰਮ੍ਰਿਤ ਛਕਿਆ ਸੀ।
ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤ ਛਕਿਆ, ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ, ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ, ਉੱਥੇ ਇਹ ਮਤਲਬ ਰਹਿੰਦੇ ਨੇ।
ਹੋਰ ਵੀ ਕੋਈ ਨੇਤਾ ਸੀਗਾ ਇਹਨਾਂ ਦੇ?
ਯਾਰ, ਇੱਕ ਮਿੰਟ ਯਾਰ, ਛਾਉਣੀ ਕਿਹੜੀ?
ਜਿਹੜਾ ਮੋਤੀ ਨਗਰ, ਮੋਤੀ ਨਗਰ, ਟਰਾਂਸਪੋਰਟ ਨਗਰ, ਮੋਤੀ ਨਗਰ ਏਰੀਆ।
ਨਾਮ ਕੀ ਹੈ? ਹੋਰ ਵੀ ਸੀ ਕੋਈ ਹਿੰਦੂ ਨੇਤਾ?
ਦੇਖੋ, ਪ੍ਰਾਇਮਰੀ ਅਭੀ ਕਿਉਂਕਿ ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀ ਹੈ, ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ, ਜਿਹੜਾ ਵੀ ਇਹ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ, ਜਿਹੜਾ ਤੁਸੀਂ ਕਹਿ ਰਹੇ ਹੋ, ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ। ਜੋ ਵੀ ਸਾਹਮਣੇ ਆਏਗਾ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ?
ਨਹੀਂ, ਅਜੇ ਅਸੀਂ ਐਕਟਿਵਾ ਰਿਕਵਰ ਕੀਤੀ ਹੈ, ਜਿਹੜੀ ਐਕਟਿਵਾ ਇਹ ਖੋ ਕੇ ਭੱਜੇ ਸੀਗੇ। ਬਾਕੀ ਹਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੈ ਉਹ
ਥਰਡ ਪਰਸਨ ਆਇਡੈਂਟੀਫਾਈ ਹੋ ਗਏ?
ਹਾਂ, ਉਹ ਆਇਡੈਂਟੀਫਾਈ ਹੋ ਗਿਆ, ਟਹਿਲ ਸਿੰਘ। ਅਜੇ ਉਹਦਾ ਨਾਮ ਟਹਿਲ ਸਿੰਘ ਦੱਸਿਆ ਜਾ ਰਿਹਾ।
ਸਰ, ਇਹ ਇਹਨਾਂ ਨੂੰ ਹੀ ਮਾਰਨ ਆਏ ਸੀਗੇ? ਕਿਉਂਕਿ ਜਿਵੇਂ ਉਹ ਸਿਵਲ ਚੋਂ ਨਿਕਲਦੇ ਤੇ ਇਹ ਵੀ ਸਿਵਲ ਚੋਂ ਨਿਕਲ ਕੇ ਆਉਂਦੇ ਜੀ।
ਦੇਖੋ, ਪ੍ਰਾਈਮਾ ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਬਈ ਸਡਨ ਐਂਡ ਪ੍ਰੋਵੋਕੇਸ਼ਨ ਵਿੱਚ ਅਸੀਂ ਉੱਥੇ ਮਿਲੇ ਆ, ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰਨਾ ਚਾਹੁੰਦੇ ਹਾਂ।
ਫਤਿਹਗੜ੍ਹ ਸਾਹਿਬ ਗਏ, ਪਹੁੰਚੇ ਕਿੱਦਾਂ ਸਰ ਫਤਿਹਗੜ੍ਹ ਸਾਹਿਬ?
ਨਹੀਂ, ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ, ਜਿਹੜੀ ਸਕੂਟੀ ਤੇ ਹੀ ਗਏ।
ਅੱਛਾ, ਸਕੂਟੀ ਤੇ ਚਲੇ
ਫਤਿਹਗੜ੍ਹ ਸਾਹਿਬ ਤੋਂ ਅੱਗੇ ਵੀ ਕਿਤੇ ਜਾਣਾ ਸੀ?
ਨਹੀਂ, ਅਸੀਂ
ਰਸਤੇ 'ਚ ਕੋਈ, ਦੇਖੋ, ਐਡੇ ਨਾਕੇ ਹੁੰਦੇ ਨੇ, Ludhiana ਪੁਲਿਸ ਨੇ ਲਾਏ ਨੇ, ਫਤਿਹਗੜ੍ਹ ਸਾਹਿਬ ਨੇ ਖੰਨੇ ਲਾਏ।
ਨਹੀਂ, there is so many input and ਜਿਹਦੇ ਕਰਕੇ ਇਹ ਫੜੇ ਗਏ ਆ। ਜਿਹੜਾ ਤੁਸੀਂ ਕਹਿ ਰਹੇ ਹੋ, ਇੱਦਾਂ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ, ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਾਂ ਵੱਲੋਂ। That's why we are successfully caught them and ਕੋਈ ਨਾ ਕੋਈ ਸਾਰੀ ਡਿਸਟ੍ਰਿਕਾਂ ਦਾ ਇਹ ਯੋਗਦਾਨ ਸੀਗਾ ਜਦੋਂ ਜਿੱਥੇ ਜਿੱਥੇ ਗਏ ਆ, ਕਿਉਂਕਿ ਬਹੁਤ ਹੀ ਛੋਟੇ ਛੋਟੇ ਰਸਤੇ ਵੀ ਹੈਗੇ ਐਂਡ ਬੜੇ ਸਾਈਡ ਵਾਲੇ ਰਸਤੇ ਹੈਗੇ। ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਹਾਈਵੇ ਤੇ ਹੀ ਉਹ ਨਾਕੇ ਤੋਂ ਹੀ ਨਿਕਲੇ, because ਇਹ ਅਲਰਟ ਸੀਗੇ, ਕ੍ਰਾਈਮ ਕਰਕੇ ਦੌੜੇ ਸੀਗੇ, ਤਾਂ ਨੈਚੁਰਲੀ ਕ੍ਰਿਮੀਨਲ ਹੈ, ਅਲਰਟ ਹੋ ਕੇ ਦੌੜਦਾ ਹੈ।
ਸਰ, ਜਿਹੜੇ ਹਿੰਦੂ ਲੀਡਰਸ ਦੀ ਸਿਕਿਉਰਿਟੀ ਬੀਫ ਅਪ ਕਰ ਰਹੇ ਹੋ ਇਸ ਇਨਸੀਡੈਂਟ ਤੋਂ ਬਾਅਦ ਕਿ ਮਤਲਬ ਕਿ ਜੋ ਜਿੱਦਾਂ ਹੈ
ਨਹੀਂ, ਨਹੀਂ, ਜੇ ਤੁਸੀਂ
ਐਜ਼ it is ਚਲੇਗੀ?
ਸਰ, ਕਿਉਂਕਿ ਸ਼ਿਵ ਸੈਨਾ ਵਾਲੇ ਕਹਿ ਰਹੇ ਸੀਗੇ ਕਿ ਸਾਡੀ ਸਿਕਿਉਰਿਟੀ ਘਟਾਤੀ ਹੈ।
ਨਹੀਂ ਨਹੀਂ ਤੁਸੀਂ ਦੇਖੋਗੇ, ਅਨਫੋਰਚੂਨੇਟਲੀ ਜਿਹੜਾ ਇਹ ਇਨਸੀਡੈਂਟ ਹੋਇਆ, ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ, ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ।
ਬਾਤ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ। ਜੇ ਬੈਟਰ ਹੁੰਦਾ ਜੇ ਉਹ ਰਿਐਕਟ ਕਰਦੇ, ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟੀ the protection ਦੇ ਵੀ। ਜੇ ਉਹ ਐਕਸ਼ਨ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਂਦਾ, ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਿਕਿਉਰਿਟੀ, ਕਿਉਂਕਿ ਸਿਕਿਉਰਿਟੀ ਆਲਰੇਡੀ ਅਸੀਂ ਇਹਨੂੰ ਦਿੱਤੀ ਹੋਈ ਸੀ।
ਪੁਲਿਸ ਵਾਲਿਆਂ ਨੇ ਐਕਸ਼ਨ ਨਹੀਂ ਲਿੱਤਾ, ਤੁਸੀਂ ਉਹ ਤੇ ਐਕਸ਼ਨ ਲਓਗੇ?
ਨਹੀਂ, ਅਸੀਂ ਡਿਟੇਲ
ਅਗਰ ਉਹ ਐਕਟਿਵ ਹੁੰਦਾ, ਸ਼ਾਇਦ ਹਾਦਸਾ ਨਾ ਹੁੰਦਾ।
ਅਸੀਂ ਡਿਟੇਲ ਇਨਕੁਆਇਰੀ ਉਸ ਦੇ ਉੱਤੇ ਬਿਠਾਈ ਹੋਈ ਹੈ। ਜੋ ਵੀ ਫੈਕਟ ਸਾਹਮਣੇ ਆਵੇਗੀ, ਐਜ਼ ਪਰ ਫੈਕਟ ਅਸੀਂ ਕਾਰਵਾਈ ਕਰਾਂਗੇ।
ਜਿਹੜੇ ਗਨਮੈਨ ਡਿਪਲੋਏ ਹੁੰਦੇ ਨੇ, ਕੀ ਇਹ ਫਾਰਮੈਲਿਟੀ ਬੇਸਿਸ ਤੇ ਡਿਪਲੋਏ ਹੁੰਦੇ ਨੇ, ਕੀ are they that fit ਕਿ ਉਹ ਆਪਣਾ ਰੋਲ ਨਿਭਾ ਸਕਣ?
Ludhiana ਬੰਦ ਕੀ ਕਾਲ ਦੀ ਗਈ ਹੈ?
ਨਹੀਂ, ਜੋ ਜਿਸ ਕਿਸੇ ਨੂੰ ਵੀ ਸਿਕਿਉਰਿਟੀ ਦਿੰਦੇ ਆ, ਕੋਈ ਨਾ ਕੋਈ ਉਹਦੀ ਇਨਪੁਟ ਹੁੰਦੀ ਹੈ, ਕੋਈ ਥ੍ਰੈਟ ਪਰਸੈਪਸ਼ਨ ਹੁੰਦੀ ਹੈ, ਉਸ ਦੇ ਬਿਹਾਫ ਤੇ ਅਸੀਂ ਜੋ ਹੈ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ।
ਸਰ, ਜੋ ਕੱਲ੍ਹ Ludhiana ਬੰਦ ਕੀ ਕਾਲ ਹੈ ਸਰ, ਕੱਲ੍ਹ Ludhiana ਬੰਦ ਕੀ ਕਾਲ ਦੀ ਗਈ ਹੈ ਜੋ?
Ludhiana ਪੁਲਿਸ ਨੂੰ ਕਿਸੇ ਹੋਰ ਬਾਰੇ ਵੀ ਹੈ ਕੋਈ ਇਨਫੋਰਮੇਸ਼ਨ ਕਿਸੇ ਹੋਰ ਕਿਸੇ
ਨਹੀਂ, ਕੋਈ ਬੰਦ ਨਹੀਂ। ਸਾਡੀ ਡਿਟੇਲ ਗੱਲ ਹੋ ਗਈ ਹੈ ਸਾਰੇ ਲੀਡਰਾਂ ਨਾਲ। 6:30 ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ। ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਹਨ, ਕੋਆਪਰੇਟ ਕਰ ਰਹੇ ਹਨ। ਉਹ ਪੁਲਿਸ ਦੇ ਨਾਲ ਮਤਲਬ ਕੋਆਪਰੇਟ ਕਰਕੇ ਉਹ ਚੱਲਣਗੇ, ਕੋਈ ਬੰਦ ਨਹੀਂ। ਐਂਡ ਫਾਈਨਲੀ ਅਸੀਂ
Ludhiana ਬੰਦ
ਬੰਦ ਦੀ ਕਾਲ ਦਿੱਤੀ ਸੀ।
ਨਹੀਂ, ਕੋਈ ਅਭੀ ਉਹ ਆਪ ਤੁਹਾਨੂੰ ਬਰੀਫ ਕਰ ਦੇਣਗੇ, ਕੋਈ ਇਹੋ ਜਿਹੀ ਗੱਲ ਨਹੀਂ।
ਕੋਈ ਰੇਕੀ ਵੀ ਕੀਤੀ ਪਹਿਲਾਂ ਜਾਂ ਸਡਨ ਪ੍ਰੋਵੋਕੇਸ਼ਨ?
ਦੇਖੋ, ਮੈਂ ਉਹੀ ਕਹਿ ਰਿਹਾ ਨਾ ਜੀ, ਇਤਨਾ ਡਿਟੇਲ 'ਚ ਤਾਂ ਅਸੀਂ ਅਜੇ ਪੁੱਛਤਾਛ ਹੀ ਨਹੀਂ ਕਰੀ ਹੈ, because ਇੱਕ ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਕੋਈ ਟੈਰਰਿਸਟ ਐਂਗਲ?
ਨਹੀਂ, ਅਭੀ ਫਿਲਹਾਲ ਅਸੀਂ ਹਰ ਐਂਗਲ ਤੋਂ ਅਸੀਂ ਚੈੱਕ ਕਰ ਰਹੇ ਹਾਂ। ਜੋ ਵੀ ਐਂਗਲ ਸਾਹਮਣੇ ਆਏਗਾ, ਉਹ ਤੁਹਾਡੇ ਨਾਲ
ਸਰ, ਇਹ ਫਤਿਹਗੜ੍ਹ ਸਾਹਿਬ ਰੁਕੇ ਸਰ, ਕਿੱਥੇ ਛੁਪੇ ਕਿੱਥੇ ਹੋਏ ਸੀ ਫਤਿਹਗੜ੍ਹ ਸਾਹਿਬ?
ਇਹ ਮੈਡਮ ਨੇ ਤੁਹਾਨੂੰ ਦੱਸਿਆ, ਇੱਕ ਇੰਜੀਨੀਅਰਿੰਗ ਕਾਲਜ ਹੈ।
ਗੁਰੂ ਗ੍ਰੰਥ ਸਾਹਿਬ ਜਿਹੜੀ ਯੂਨੀਵਰਸਿਟੀ ਹੈਗੀ ਹੈ ਜੀ, ਇੰਜੀਨੀਅਰਿੰਗ ਕਾਲਜ ਦੇ ਨਾਲ
ਤੇ ਅੱਗੇ ਇਹਨਾਂ ਨੇ ਕਿਤੇ ਹੋਰ ਵੀ ਜਾਣਾ ਸੀ ਜਾਂ ਮੇਨ ਫਤਿਹਗੜ੍ਹ ਸਾਹਿਬ ਤੋਂ ਹੀ ਆਪਣੇ?
ਆਪਾਂ ਕਹਿ ਸਕਦੇ ਮੇਨ ਫਤਿਹਗੜ੍ਹ ਸਾਹਿਬ।
ਹਾਂਜੀ, ਫਤਿਹਗੜ੍ਹ।
ਸਰ, ਸਾਰੇ ਫੜੇ ਗਏ ਜੀ, ਤਿੰਨੋਂ ਜਣੇ ਫੜੇ ਗਏ?
ਨਹੀਂ, ਹਜੇ ਦੋ ਅਸੀਂ ਐਪਰੀਹੈਂਡ ਕੀਤੇ ਹੈ ਜੀ, ਇੱਕ ਹਜੇ ਵੀ ਮਤਲਬ ਐਬਸਕੌਂਡਰ ਹੈਗਾ। ਅਸੀਂ ਬਹੁਤ ਜਲਦੀ ਉਹਨਾਂ ਨੂੰ
ਰਹਿਣੇ ਵਾਲੇ ਕਿੱਥੇ ਦੇ ਨੇ ਸਰ ਇਹ ਤਿੰਨੋਂ?
ਜਿਹੜਾ ਹੈਗਾ, ਜਿਹੜਾ ਟੈਕਸੀ ਚਲਾਉਂਦਾ ਸੀ, ਟੈਕਸੀਆਂ ਪਹਿਲੇ ਚਲਾਉਂਦਾ ਸੀਗਾ, ਉਸ ਤੋਂ ਬਾਅਦ ਇਹ ਡੇਰੇ ਦੇ ਉੱਤੇ ਕਬਜ਼ਾ ਕੀਤਾ, ਜਿਹੜੇ ਟਰਾਂਸਪੋਰਟ ਨਗਰ ਝੁੱਗੀਆਂ ਉੱਤੇ ਕਬਜ਼ਾ ਕੀਤਾ ਗਿਆ, ਉਹਦੀ ਵੀ ਕੰਪਲੇਂਟ ਥਾਣਾ ਮੋਤੀ ਨਗਰ ਤੇ ਝੁੱਗੀਆਂ ਵਾਲੇ ਨੇ ਪਹਿਲੇ ਵੀ ਪ੍ਰੋਟੈਸਟ ਕੀਤਾ ਸੀਗਾ। ਇਹਦੇ ਤੇ ਕਾਰਵਾਈ ਪਹਿਲੇ ਉਹ ਵੀ ਕੀਤੀ ਜਾਊਗੀ ਜਿਹੜਾ?
ਨਹੀਂ, ਅਸੀਂ ਐਗਜ਼ਾਮਿਨ ਕਰ ਰਹੇ, ਜੋ ਵੀ ਕੰਪਲੇਂਟ ਹੋਗੀ, ਜੋ ਵੀ ਐਜ਼ ਪਰ ਲਾਅ ਅਸੀਂ ਐਕਸ਼ਨ ਲਵਾਂਗੇ।
ਸਰ, ਰਹਿਣੇ ਵਾਲੇ ਲੁਧਿਆਣੇ ਦੇ ਨੇ ਜੀ ਇਹ ਤਿੰਨੋਂ?
ਹਾਂ, ਇਹ ਦੋ ਲੁਧਿਆਣੇ ਦੇ, ਇੱਕ ਮਤਲਬ ਜੋ ਫੌਰੀ ਤੌਰ ਤੇ ਪਤਾ ਚੱਲਿਆ, ਉਹ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ, ਬਟ ਨਹੀਂ, ਇਹਦਾ ਇੱਕ ਸਰਬਜੀਤ ਸਿੰਘ ਐਲੀਅਸ ਸਾਬਾ ਐਂਡ ਇੱਕ ਹਰਜੋਤ ਸਿੰਘ ਜੋਤਾ।
ਸਰ, ਨਾਮ ਦੱਸਣਾ।
ਸਰ, ਇਹ ਕਿਹਾ ਜਾ ਰਿਹਾ ਸੀ ਕਿ ਜਿਹੜੇ ਸਿਕਿਉਰਿਟੀ ਪਰਸਨ ਸੀ ਉਹਨਾਂ ਨਾਲ, ਉਹ ਦੇਖਿਆ ਵੀ ਜਾ ਰਿਹਾ ਵੀਡੀਓ ਦੇ ਵਿੱਚ ਵੀ ਇੱਕ ਨਿਹੰਗ ਸਿੰਘ ਉਹਨੂੰ ਪਿਛਲੇ ਪਾਸੇ ਨੂੰ ਲੈ ਜਾਂਦੇ ਸਿਕਿਉਰਿਟੀ ਪਰਸਨ ਨੂੰ, ਉਹ ਕੁਝ ਕਰ ਨਹੀਂ ਪਾਉਂਦਾ, ਤਾਂ ਕੀ ਉਹਦੇ ਤੇ ਵੀ ਕੋਈ ਕਿਉਂਕਿ ਉਹ ਕਹਿ ਰਹੇ ਸੀਗੇ ਵੀ ਪੁਲਿਸ ਨੂੰ ਕੋਈ ਸਿਰਫ ਡੰਮੀ ਦਿੱਤੇ ਨੇ, ਕੋਈ ਸ਼ੂਟ ਕਰਨ ਦਾ ਕੋਈ ਆਰਡਰ ਨਹੀਂ ਹੈ, ਕੋਈ ਗੋਲੀ ਚਲਾਉਣ ਦਾ ਆਰਡਰ ਨਹੀਂ ਹੈਗਾ ਜੀ।
ਨਹੀਂ, ਮੈਂ ਉਹੀ ਕਹਿ ਕੇ ਜੀ, ਉਸ ਤੇ ਨਹੀਂ, ਉਸ ਤੋਂ- ਇਹ ਕਿਹਨੇ ਕਿਹਾ ਜੀ ਉਹ?
ਇਹ ਸ਼ਿਵ ਸੈਨਾ ਵਾਲੇ ਆਰੋਪ ਲਾ ਰਹੇ ਸੀ ਵੀ ਪੁਲਿਸ ਦੇ ਵੱਲੋਂ ਜਿਹੜੇ ਦਿੱਤੇ ਗਏ ਨੇ ਸਾਨੂੰ ਸਿਕਿਉਰਿਟੀ, ਕੋਈ ਇਹਨਾਂ ਕੋਲ ਆਰਡਰ ਨਹੀਂ ਹੈਗਾ ਜੀ ਕਿਸੇ ਚੀਜ਼ ਦੇ।
ਨਹੀਂ। ਪ੍ਰੋਟੈਕਟੀ ਕੋ ਪ੍ਰੋਟੈਕਸ਼ਨ ਤਾਂ ਹੀ ਦੇਈ ਜਾਂਦੀ ਹੈ ਕਿ ਉਸ ਦੀ ਕੋਈ ਜਾਨ ਦਾ ਕੋਈ ਖਤਰਾ, ਈਵਨ ਸੈਲਫ ਡਿਫੈਂਸ ਮੇ ਕਾਨੂੰਨ ਸਾਨੂੰ ਹਰ ਬੰਦੇ ਨੂੰ ਇਹ ਮਤਲਬ ਰਾਈਟ ਦਿੰਦਾ ਹੈ ਕਿ ਅਸੀਂ ਸੈਲਫ ਪ੍ਰੋਟੈਕਸ਼ਨ ਮੇ ਮਤਲਬ ਕਾਨੂੰਨ ਦਾ ਇੱਕ ਜੋ ਵਾਜਿਬ ਫੋਰਸ ਹੈ, ਉਹ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਇਹਨਾਂ ਨੂੰ ਵੀ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਇਹ ਗਲਤ ਪਰਸੈਪਸ਼ਨ ਹੈਗੀ। I don't think so ਕੋਈ ਇਹੋ ਜਿਹੀ
ਸਰ, ਕੋਈ ਸਰ ਹਿੰਦੂ
ਇਸ ਕੇਸ ਦੇ ਵਿੱਚ ਤਿੰਨ ਬੰਦੇ ਇਨਵੋਲਵ ਨੇ ਜਾਂ ਹੋਰ ਵੀ ਨੇ ਜੀ?
ਨਹੀਂ, ਫਿਲਹਾਲ ਜੋ ਪ੍ਰਾਈਮਾ ਫੇਸੀ ਹੈ, ਤਿੰਨ ਬੰਦੇ ਇਨਵੋਲਵਡ ਹੈ।